ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੀਤਕਾਰ ਮੀਤ। ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੋ ਮੇਰੇ ਵੀਰ ਭੈਣਾਂ ਆਪਣਾ ਪੰਜਾਬ ਛੱਡ ਕੇ ਮਿਹਨਤ ਦੇ ਲਈ ਬਾਹਰਲੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਹੋਏ ਨੇ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਣ, ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਕਿ ਤਰੱਕੀ ਕਰਨ ਉਹ। ਤੇ ਅੱਜ ਆਪਾਂ ਗੱਲ ਕਰਨੀ ਆ ਗੀਤਕਾਰੀ ਬਾਰੇ, ਕਿ ਕਈ ਮੇਰੇ ਵੀਰਾਂ ਦੇ ਕਮੈਂਟ ਆਏ ਸੀਗੇ ਕਿ ਗੀਤਕਾਰ ਬਣਨ ਦੇ ਲਈ ਉਸਤਾਦ ਦੀ ਲੋੜ ਪੈਂਦੀ ਹੈ। ਬਿਲਕੁਲ ਜੀ, ਉਸਤਾਦ ਦੀ ਲੋੜ ਪੈਂਦੀ ਹੈਗੀ। ਜਿਵੇਂ ਮਾਂ-ਬਾਪ ਦੀ ਲੋੜ ਪੈਂਦੀ ਹੈ ਹਰ ਇਨਸਾਨ ਨੂੰ ਜਵਾਨੀ ਦੇ ਤੱਕ, ਉਵੇਂ ਹਰ ਇਨਸਾਨ ਨੂੰ ਕੋਈ ਕਿੱਤਾ ਚਲਾਉਣਾ, ਜੇ ਕੋਈ ਕੰਮ ਚਲਾਉਣਾ, ਉਹਦੇ ਵਿੱਚ ਉਸਤਾਦ ਦੀ ਲੋੜ ਪੈਂਦੀ ਹੈ। ਜਦੋਂ ਕੋਈ ਪੜ੍ਹ ਲਿਖ ਕੇ ਕੋਈ ਕੰਮ ਸਿੱਖਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਕੰਮ ਚਲਾਉਣਾ ਚਾਹੁੰਦਾ, ਉਹ ਉਹਨੂੰ ਉਸਤਾਦ ਦੀ ਲੋੜ ਪੈਂਦੀ ਹੈ। ਇਸ ਕਰਕੇ ਗੀਤਕਾਰੀ ਵੀ ਇੱਕ ਕੰਮ ਹੈ, ਇੱਕ ਕਿੱਤਾ ਗਾ। ਇਹਦੇ ਵਿੱਚੋਂ ਵੀ ਆਪਾਂ ਆਪਦੀ ਆਮਦਨ, ਆਪਣੀ ਕਮਾਈ ਕਰ ਸਕਦੇ ਹਾਂ।